ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Lally Tarn Taran ਤੋਂ ਹਾਜ਼ਰ ਹਾਂ ਜੀ ਇੱਕ ਹੋਰ ਵੀਡੀਓ ਦੇ ਨਾਲ। ਕਰੀਏ ਫਿਰ ਗੱਲਬਾਤ ਸ਼ੁਰੂ, ਆ ਜਾਓ, ਜੁੜ ਜਾਓ, ਵੱਧ ਤੋਂ ਵੱਧ ਸ਼ੇਅਰ ਕਰਿਓ ਇਹਨੂੰ ਤੇ ਜੁੜ ਜਾਓ, ਜਿੰਨੇ ਜਾਣੇ ਜੁੜ ਸਕਦੇ ਆ ਜੁੜ ਜਾਓ। ਅਜੇ ਇੱਕ ਜਾਣਾ ਆਇਆ, ਆ ਜਾਓ ਆ ਜਾਓ ਮਿੱਤਰ ਪਿਆਰਿਓ ਆ ਜਾਓ। ਅਜੇ ਇੱਕ ਜਣਾ ਆਇਆ, ਜਿਹੜਾ ਵੀਰ ਆਇਆ ਨਾ ਉਹ ਮਾੜਾ ਜਿਹਾ ਦੱਸ ਦੇ ਵੀ ਕਨੈਕਸ਼ਨ ਓਕੇ ਆ, ਆਵਾਜ਼ ਓਕੇ ਆ। ਅੱਜ ਗੱਲ ਕਰਦੇ ਆ ਜਿਹੜੀ ਕੁੜੀ ਯੋਗਾ ਕਰਕੇ ਗਈ ਆ ਨਾ ਦਰਬਾਰ ਸਾਹਿਬ, ਉਹਦੀ ਕਰਦੇ ਆ ਇੱਕ ਨਾ ਤਸੱਲੀ ਨਾਲ ਸਰਵਿਸ। ਪਰ ਇਹਦਾ ਮਤਲਬ ਇਹ ਨਹੀਂਗਾ ਵੀ ਜੇ ਮੈਂ ਗਾਲ ਕੱਢਤੀ ਤੇ ਤੁਸੀਂ ਸ਼ੇਅਰ ਨਹੀਂ ਕਰਨੀ। ਮੇਰੇ ਆਈ ਆ ਜੱਟ ਬੂਟ ਬੰਦੇ, ਜਿੰਨਾ ਚਿਰ ਗਾਲ ਕੱਢੀਏ ਨਾ ਸਵਾਦ ਨਹੀਂ ਆਉਂਦਾ। ਜਿਹੜੀ ਇਹ ਸੱਤੂ ਕਰਦਾ ਕੋਲੋਂ ਜਾ, ਜਿਹੜੀ ਇਹ ਦਰਬਾਰ ਸਾਹਿਬ ਦੇ ਅੰਦਰ ਯੋਗਾ ਕਰਕੇ ਆਈ ਹੈ ਨਾ, ਮੈਨੂੰ ਤੇ ਇਹ ਹੈਰਾਨੀ ਆ ਚਵਲ ਸੁੱਕੀ ਕਿੱਦਾਂ ਚੱਲ ਗਈ। ਦਰਬਾਰ ਸਾਹਿਬ ਦੇ ਅੰਦਰ ਛੱਡੋ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਛੱਡੋ, ਚਲੋ ਕਿਤੇ ਨਾ ਧਿਆਨ ਪਿਆ ਹੋਊਗਾ, ਜਿਹੜੀ ਬਾਕੀ ਇੰਨੀ ਸੰਗਤ ਸੀ ਉਹ ਤੇ ਸਮਝੋ ਵੀ ਲੱਖ ਦੀ ਲਾਹਨਤ ਉਹਨਾਂ ਤੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕਰਵਾਈ ਆ। ਲੱਖ ਦੀ ਲਾਹਨਤ ਉਹਨਾਂ ਭੈਣ ਚੋਦਾਂ ਤੇ। ਹੈਂ, ਤੁਹਾਡੇ ਸਾਹਮਣੇ ਅਸਲ ਦੇ ਵਿੱਚ ਕਿਸੇ ਦੀ ਨਿਗਾਹ ਤੇ ਗਈ ਹੋਊਗੀ ਨਾ, ਉਹ ਜਿਹੜੀਆਂ ਬੀਬੀਆਂ ਨੇ ਦੇਖਿਆ, ਜਿਹੜੇ ਬੰਦਿਆਂ ਨੇ ਦੇਖ ਕੇ ਇਗਨੋਰ ਕੀਤਾ, ਲੱਖ ਦੀ ਲਾਹਨਤ ਭੈਣ ਚੋਦੋ ਤੁਹਾਡੇ ਤੇ। ਭੈਣ ਚੋਦੋ ਘਰੇ ਰੰਨਾਂ ਨੂੰ ਕੁੱਟਣ ਜੋਗੇ ਜੇ, ਭੈਣ ਚੋਦੋ ਘਰ ਦੇ ਵਿੱਚ ਹੀ ਲੜਨ ਜੋਗੇ ਜੇ, ਬਸ ਫੇਸਬੁੱਕਾਂ ਤੇ ਬੁੰਡ ਮਰਾਉਣ ਜੋਗੇ ਜੇ ਮੇਰੇ ਵਾਂਗੂ। ਭੈਣ ਚੋਦੋ ਮਾਰਦੇ ਚਪੇੜ ਮੂੰਹ ਤੇ ਸੁੱਟ ਦੇ ਸਰੋਵਰ 'ਚ। ਕਿਸੇ ਦੀ ਕੀ ਜ਼ਰੂਰਤ ਹੈ ਇੱਥੇ ਆਣ ਕੇ ਇਦਾਂ ਕਰ ਜਵੇ। ਔਰ ਉਹਨੇ ਜਿੰਨੇ ਫੇਮ ਲੈਣੀ ਹੁੰਦੀ ਹੈ ਨਾ, ਉਹ ਸਿੱਖਾਂ ਦੇ ਲੌੜੇ ਤੇ ਚੜ੍ਹਦੀ ਆਣ ਕੇ, ਜਿੰਨੇ ਵੀ ਫੇਮ ਲੈਣੀ ਆ। ਠੀਕ ਆ, ਮੇਰੇ ਵਰਗਾ ਉੱਥੇ ਹੁੰਦਾ ਨਾ, ਮਾਰਦਾ ਬੁੰਡ ਤੇ ਲੱਤ ਤੇ ਸੁੱਟਦਾ ਸਰੋਵਰ ਦੇ ਵਿੱਚ। ਠੀਕ ਹੈ ਨਾ, ਇਹ ਬਹੁਤ ਹੀ ਮਾੜੀ ਗੱਲ ਆ, ਨਿੰਦਣ ਵਾਲੀ ਗੱਲ ਆ, ਕੋਈ ਚੰਗੀ ਗੱਲ ਨਹੀਂ ਗੀ। ਵੈਸੇ ਤਾਂ ਮੁਲਾਜ਼ਮਾਂ ਨੂੰ ਧਿਆਨ ਰੱਖਣਾ ਚਾਹੀਦਾ ਆ, ਠੀਕ ਹੈ ਨਾ, ਪਰ ਨਹੀਂ ਕਿਸੇ ਮੁਲਾਜ਼ਮ ਨੇ ਆ ਦੇਖਿਆ, ਨਹੀਂ ਨਿਗਾਹ ਪਈ, ਇੰਨੀ ਦੁਨੀਆ ਆ। ਬਾਕੀ ਯੋਗਾ ਕਰਨਾ ਮਾੜੀ ਗੱਲ ਨਹੀਂ, ਯੋਗਾ ਕਰਨਾ ਮਾੜੀ ਗੱਲ ਨਹੀਂ ਆ, ਕਰੋ ਤਰੀਕੇ ਨਾਲ। ਸਥਾਨ ਵੇਖੋ ਕਿਹੜੇ ਸਥਾਨ ਤੇ ਕਰਨਾ ਚਾਹੀਦਾ, ਕਿੱਥੇ ਨਹੀਂ। ਪਰ ਇਸ ਕੁੜੀ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ। ਆਂਦੇ ਜੀ ਉੱਤੇ ਧਾਰਾ ਲੱਗ ਗਈ ਆ, ਉੱਤੇ ਮੁਕੱਦਮਾ। ਉਹ ਕਾਹਦਾ ਮੁਕੱਦਮਾ? ਗੁਜਰਾਤ ਪੁਲਿਸ ਨੇ ਉਹਨੂੰ ਸਿਕਿਉਰਿਟੀ ਦੇ ਦਿੱਤੀ ਆ। ਅਗਲੀ ਨੇ ਹੁਣ ਠੋਕ ਠੋਕ ਕੇ ਬੁੱਕੀ ਪਾੜਨੀ ਤੁਹਾਡੀ। ਉਹ ਕੰਗਣਾ ਦੀ ਮਿੱਤ ਆ, ਕੰਗਣਾ ਦੀ ਦੋਸਤ ਆ ਉਹ।
ਠੀਕ ਹੈ ਨਾ? ਬਾਕੀ ਭਰਾਵੋ, ਮੈਂ ਕਿਤੇ ਆਇਆ ਆ, ਦੇਖ ਸਕਦੇ ਜੇ ਤੁਸੀਂ, ਮੈਂ ਜ਼ਿਆਦਾ ਨਹੀਂ ਗੱਲ ਕਰਨੀ। ਆਹ ਦੇਖ ਸਕਦੇ ਜੇ ਤੁਸੀਂ, ਮੋਟਰਸਾਈਕਲ ਲੱਗਾ ਤੇ ਆਪਣੇ ਪਿੰਡ ਦੇ ਨੰਬਰਦਾਰ ਵੱਲ ਆਇਆ ਹੈਗਾ ਤੇ ਉਹ ਕਹਿੰਦੇ ਆ ਵੀ ਅਸੀਂ ਆਉਣ ਡਏ ਆ, ਉਹ ਸਾਹਮਣੇ ਆਉਣ ਡਏ ਆ। ਇਸ ਕਰਕੇ ਮੈਂ ਜ਼ਿਆਦਾ ਨਹੀਂ ਬੋਲਣਾ, ਪਰ ਮੈਂ ਇਹ ਗੱਲ ਕਹਿਣਾ। ਜਗਰੋਸ਼ਨ ਜੀ, ਕੀ ਹਾਲ ਚਾਲ ਬਈ? ਠੀਕ ਠਾਕ? ਐਡ ਕਰਾਂ? ਐਡ ਕਰਨ ਦਾ ਸੱਤੂ ਭੁੱਲਰ ਇਸ ਟਾਈਮ ਟਾਈਮ ਨਹੀਂ ਮੇਰਾ ਵੀਰ, ਮੈਂ ਬਸ ਲਾਈਵ ਕੱਟਣ ਹੀ ਲੱਗਾ, ਉਹ ਵੀਰ ਆਉਣ ਡਿਆ ਸਾਹਮਣੇ। ਆ ਦੇਖੋ ਕਿੱਡੀ ਸੋਹਣੀ ਛਾਂ ਆ, ਕਿੱਡਾ ਸੋਹਣਾ ਵਾਤਾਵਰਨ ਆ। ਹੈਂ, ਇੱਕ ਗੱਲ ਯਾਦ ਰੱਖੀ ਗੁਜਰਾਤਣਾ, ਜਿੰਨੇ ਵੀ ਗੁਜਰਾਤੀ ਆ ਭੈਣ ਕੇ ਲੌੜੇ, एक बात याद रख लो, पहली बार हम किसी को कुछ नहीं कहते, अगर बार बार कोई गलती करे ना, गांड में डंडा दे देते हैं हम। हम लोग हम लोग सरदार अच्छे भी बहुत हैं, बुरे भी बहुत हैं, ठीक है ना लौंडी? ये बात मेरी ध्यान से सुन ले, हम अच्छे भी हैं, हम बुरे भी हैं। अच्छों के लिए अच्छे हैं, बुरों के लिए बुरे हैं। ਅਗਰ ਜੇ ਕਿਤੇ ਮੇਰੇ ਹੱਥੇ ਚੜ੍ਹ ਜਾਂਦੀ, ਮੈਂ ਕੁੱਟ-ਕੁੱਟ ਕੇ ਬੁੰਡ ਨੀਲੀ ਕਰਨੀ ਯੋਗਾ ਕਰਾਉਣ ਵਾਲੀ ਦੀ। ਹੈਂ, ਸਾਡੇ ਗੁਰੂ ਦੀ ਬੇਅਦਬੀ ਕਰੇ ਤੇ ਸੁੱਕੀ ਚੱਲ ਜਾਏ, ਬੜੀ ਮਾੜੀ ਗੱਲ ਹੈ ਸਿੱਖ ਕੌਮ ਤੇ। ਬਾਕੀ ਓਕੇ ਵੀਰੋ, ਆ ਗਏ ਆ ਭਰਾ ਮੇਰੇ ਤੇ ਮੈਂ ਉਹਨਾਂ ਨਾਲ ਗੱਲਬਾਤ ਕਰਨੀ, ਤਾਂ ਕਰਕੇ ਮੈਂ ਇੰਨਾ ਕੁ ਚਿਰ ਲਾਈਵ ਹੋਇਆ। ਸਲੂਟ ਹੈ ਸਾਰਿਆਂ ਨੂੰ। ਸ਼ੇਅਰ ਕਰਨੀ ਹੋਊ ਕਰ ਦਿਓ, ਨਹੀਂ ਕਰਨੀ ਹੋਊ ਤੇ ਫਿਰ ਆ ਕੀ ਕਵਾਂ ਹੁਣ ਤੁਹਾਨੂੰ, ਮਰਜ਼ੀ ਆ ਤੁਹਾਡੀ।